ਮੈਂ ਡਾਕਟਰ ਦੀਪ ਆਨੰਦ ਡਾਕਟਰ ਅਨੰਦ ਮੈਡੀਸਿਟੀ ਹਸਪITAL ਮਚਵਾੜਾ ਤੋਂ ਅ ਪਹਿਲਾਂ ਤਾਂ ਮੈਂ ਤੁਹਾਡੇ ਸਭ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਸੱਦੇ ਤੁਸੀਂ ਇੱਥੇ ਆਏ ਅੱਜ ਅਸੀਂ ਇੱਥੇ ਡਾਇਲਿਸਿਸ ਯੂਨਿਟ ਦੀ ਸ਼ੁਰੂਆਤ ਕੀਤੀ ਹੈ ਜਿਦੇ ਵਿੱਚ ਅਸੀਂ ਫਰਜ਼ੀਲਿਅੰਸ ਕੰਪਨੀ ਦੀਆਂ ਤੋਂ ਡਾਇਲਿਸਿਸ ਮਸ਼ੀਨਾਂ ਸਟਾਰਟ ਕੀਤੀਆਂ ਹਨ ਜੋ ਕਿ ਦੁਨੀਆ ਦੀ ਹੁਣਾਂ ਦਾ ਬੈਸਟ ਮਸ਼ੀਨਸ ਹੈਗੀਆਂ ਤੇ ਅਸੀਂ ਟਰਾਈ ਕਰਾਂਗੇ ਜਿੱਨਾ ਘੱਟੋ ਘਾਟੇ ਰੇਟ ਦੇ ਉੱਪਰ ਇਹ ਸੁਵਿਧਾ ਉਪਲਬਧ ਕਰਾਈ ਜਾਵੇ ਬਾਕੀ ਸਾਡੇ ਹਸਪਤਲ ਦੇ ਵਿੱਚ ਬਾਕੀ ਵੀ ਸਾਰੀ ਫੈਸਿਲਿਟੀ ਉਪਲਬਧ ਹੈ ਮੈਡੀਸਨ ਯੂਨਿਟ ਹੈਗਾ ਜੀ ਗਾਇਡੀ ਦਾ ਹੈਗਾ ਬੱਚਿਆਂ ਦਾ ਹੈਗਾ ਓਰੋਲੋਜੀ ਡਿਪਾਰਟਮੈਂਟ ਹੱਡੀ ਦਾ ਵਿਭਾਗ ਇਹ ਸਾਰੀ ਸਰਜਰੀਸ ਵੀ ਸਾਡੇ ਇੱਥੇ ਹੁੰਦੀਆਂ ਹਨ ਤੇ ਕੋਸ਼ਿਸ਼ ਕਰਾਂਗੇ ਆਨ ਬਲ ਟਾਈਮ ਦੇ ਵਿੱਚ ਵੀ ਇਲਾਕਾ ਨਿਵਾਸੀਆਂ ਨੂੰ ਜਿੰਨੀ ਵੱਧ ਤੋਂ ਵੱਧ ਸਹੂਲਤ ਦੇ ਪਾਈ ਮਾਣਿਕ ਸਾਹਿਬ ਜੀ ਨਾਲ ਮੈਡੀਕਲ ਹਸਪਤਲ ਦਾ ਵਾੜਾ ਕੀਤਾ ਉਸ ਦੇ ਵਿੱਚ ਸੀਣਾ ਦਾ ਇਹਦਾ ਕੀ ਜਾਣੀ ਮੈਂ ਤਾਂ ਜੀ ਮੁਬਾਰਕਵਾਦ ਦਿੰਦਾ ਹਾਂ ਨਾਨ ਪਰਿਵਾਰ ਨੂੰ ਜਿਨ੍ਹਾਂ ਦਾ ਹੈ ਇਹ ਹਸਪੀਟਲ ਖਿਛੇ ਲੰਬੇ ਸਮੇਂ ਤੋਂ ਮਾਛੀਵਾੜਾ ਸਾਹਿਬ ਵਿਖੇ ਚੱਲ ਰਿਹਾ ਹੈ ਡਾਕਟਰ ਆਨੰਦ ਮੈਡੀਸਿਟੀ ਜਿਸ ਦੇ ਵਿੱਚ ਅੱਜ ਉਹਨਾਂ ਨੇ ਅਪਰਾਲਾ ਕਰਕੇ ਡੈਲਿਸਿਸ ਦੀਆਂ ਦੋ ਮਸ਼ੀਨਾਂ ਅੱਜ ਇਸ ਹਸਪੀਟਲ ਦੇ ਵਿੱਚ ਸਟਾਰਟ ਕੀਤੀਆਂ ਨੇ ਮੈਂ ਸਮਝਦਾ ਵੀ ਇਸ ਇਲਾਕੇ ਨੂੰ ਇਸ ਮਾਛੀਵਾੜਾ ਸਾਹਿਬ ਦਾ ਇਲਾਕਾ ਜਾਂ ਆਲੇ-ਦਾਲ ਦਾ ਜਿਹੜਾ ਜਿੰਨਾ ਵੀ ਦਿਹਾਤ ਦਾ ਇਲਾਕਾ ਹੈ ਇਹਦੀ ਰਿਕੁਆਇਰਮੈਂਟ ਸੀਗੀ ਬੜੇ ਲੰਬੇ ਸਮੇਂ ਤੋਂ ਤੇ ਇਹਨਾਂ ਦੀ ਜਿਹੜੀ ਦੂਰਅੰਦੇਸ਼ ਸੋਚ ਹੈਗੀ ਆ ਉਸ ਨੂੰ ਦੇਖਦੇ ਹੋਏ ਇਹਨਾਂ ਨੇ ਅੱਜ ਇਹ ਮਸ਼ੀਨਾਂ ਜਿਹੜੀਆਂ ਕਿ ਵਰਲਡ ਦੀਆਂ ਬੈਸਟ ਮਸ਼ੀਨਸ ਹੈਗੀਆਂ ਜਰਮਨ ਦੀਆਂ ਸਭ ਤੋਂ ਬੈਸਟ ਮਸ਼ੀਨਸ ਆ ਜਿੱਥੇ ਲਾਈਆਂ ਤੇ ਮੈਂ ਇਹਨਾਂ ਨੂੰ ਮੁबारकबाद ਦਿੰਦਾ ਇਸ ਗੱਲ ਦੀ ਇਸ ਫੈਮਿਲੀ ਨੂੰ ਪੂਰੀ ਨੂੰ ਕਿਉਂਕਿ ਫੈਮਿਲੀ ਦੇ ਵਿੱਚ ਤਿੰਨ ਡਾਕਟਰ ਨੇ ਤੇ ਸਭ ਤੋਂ ਵੱਡੀ ਗੱਲ ਹੈ ਚਾਰ ਡਾਕਟਰ ਨੇ ਵੀ ਕੀ ਹੁੰਦਾ ਵੀ ਆਪਾਂ ਇਹ ਜੀ ਜਗ੍ਹਾ ਤੇ ਪੜ੍ਹਾਈ ਲੈਣੇ ਐ ਐਜੂਕੇਸ਼ਨ ਕਰਦੇ ਐ ਪਰਵਰਿਸ਼ ਲੈਣੇ ਐ ਪਰ ਜਦ ਆਪਾਂ ਡਾਕਟਰ ਬਣ ਜਾਂਦੇ ਐ ਜਾਂ ਕਿਸੇ ਵੱਡੇ ਅਹੁਦੇ ਤੇ ਪਹੁੰਚ ਜਾਂਦੇ ਐ ਉਸ ਤੋਂ ਬਾਅਦ ਆਪਾਂ ਸਟੇਸ਼ਨ ਚੇਂਜ ਕਰ ਲੈਣਗੇ ਵੀ ਨਹੀਂ ਜੀ ਇੱਥੇ ਤਾਂ ਇਹ ਸਟੇਸ਼ਨ ਛੋਟਾ ਮੈਂ ਇੱਥੇ ਨਹੀਂ ਮੈਂ ਤਾਂ ਲੁਧਿਆਣਾ ਜਾਣਾ ਹੈ ਜਾਂ ਜਲੰਧਰ ਜਾਣਾ ਹੈ ਜਾਂ ਚੰਡੀਗੜ੍ਹ ਜਾਣਾ ਹੈ ਪਰ ਇਹ ਫੈਮਿਲੀ ਚ ਜੋ ਮੈਂ ਪਿਛਲੇ 2-2 ਸਾਲ ਤੋਂ ਇਸ ਪਰਿਵਾਰ ਨਾਲ ਵਰਤ ਰਹੇ ਹਾਂ ਸੰਜੀਵ ਨੰਦ ਜੀ ਇਹਨਾਂ ਦੇ ਫੈਮਿਲੀ ਦੇ ਮੈਂਬਰ ਜਿਹੜੇ ਦਿੱਲੀ ਚ ਠਹਿਰੇ ਹੋਏ ਲੰਬੇ ਸਮੇਂ ਤੋਂ ਬੜਾ ਵੱਡਾ ਆਨੰਦ ਆ ਸੰਜੀਵ ਨਾਲ ਲਾਦਾ ਵੀ ਇਸ ਪਰਿਵਾਰ ਨਾਲ ਵਰਤ ਰਹੇ ਹਾਂ ਇਹ ਪਰਿਵਾਰ ਆਪਣੀਆਂ ਰੂਟਸ ਨਹੀਂ ਭੁੱਲਦਾ ਜਿਹੜੇ ਕਿ ਬਹੁਤ ਹੀ ਚੰਗੀ ਗੱਲ ਹੈ ਤੇ ਇਸ ਦਾ ਜਿਹੜਾ ਲਾਹਾ ਹੈਗਾ ਕਿਉਂਕਿ ਕਿਡਨੀਜ਼ ਲਈ ਡੈਲਿਸਿਸ ਬਹੁਤ ਹੀ ਜਿਆਦਾ ਜ਼ਰੂਰੀ ਹੈਗਾ ਜਿਹੜੀਆਂ ਬਲੱਡ ਹੈਗਾ ਤੁਹਾਡਾ ਉਹਨੂੰ ਪਿਉਰੀਫਾਈ ਕਰਦੇ ਆ ਉਹਦੇ ਉਹਦੇ 'ਚ ਉਹਨੂੰ ਤੇ ਇਹ ਮਸ਼ੀਨਾਂ ਬੜੀਆਂ ਮਹਿੰਗੀਆਂ ਹੁੰਦੀਆਂ ਤਾਂ ਕਰਕੇ ਇਹ ਨਹੀਂ ਲੱਗਦੀਆਂ ਤੇ ਇਹਨਾਂ ਨੇ ਇੱਥੇ ਅੱਜ ਲਾਈਆਂ ਤੇ ਸਾਰਾ ਇਲਾਕੇ ਨੂੰ ਇਸ ਗੱਲ ਦਾ ਬੜਾ ਮਤਲਬ ਕੀ ਸੁੱਖ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮੁਬਾਰਕਵਾਦ ਦਿੰਦਾ ਸਾਰੇ ਆਨੰਦ ਪਰਿਵਾਰ ਨੂੰ ਖਾਸ ਕਰਕੇ ਮੈਨੂੰ ਇੱਥੇ ਸੱਦ ਕੇ ਇਨਾ ਇੱਜ਼ਤ ਮਾਨ ਤੇ ਸਤਿਕਾਰ ਦਿੱਤਾ ਉਸ ਕੱਲ ਦਾ ਵੀ ਬਹੁਤ ਬਹੁਤ ਚੰਗਾ। ਹਾਂਜੀ ਸਰਜਨ ਹਸਪੀਟਲ ਦੇ ਵਿੱਚ ਡੈਂਸਿਸ ਸਰਜੀ ਕਰਵਾਇਆ ਕੀਤਾ। ਦੇਖੋ ਗਲੇ ਮੈਂ ਚੇਅਰਮੈਨ ਡਾਕਟਰ ਅਨੰਦ ਜੀ ਮੈਡੀਸਿਟੀ ਜੇ ਡਾਕਟਰ ਦੀਪ ਅਨੰਦ ਡਾਕਟਰ ਹਮਾਸ਼ੂ ਵਾਲਾ ਪੂਰਮਨੰਦ ਨੀਹਾ ਅਨੰਦ ਬੱਚੇ ਨੇ ਇਨਾਂ ਨੇ ਬੜੀ ਮਿਹਨਤ ਤੇ ਸਦਕਾ ਪੜਾਈਆਂ ਕੰਪਲੀਟ ਕੀਤੀਆਂ ਪੜਾਈਆਂ ਕੰਪਲੀਟ ਕਰਨ ਤੋਂ ਬਾਅਦ ਇੱਛਾ ਦੇਖੋ ਬਹੁਤੇ ਬੰਦੇ ਸਲਾਹ ਏ ਸੀ ਇੱਥੇ ਪੈਸੇ ਘੱਟ ਬੰਦੇ ਨੇ ਉਹ ਹੈ ਉਹ ਹੈ ਜਾਨੀ ਕਿ ਪਰ ਟਾਰਗੇਟ ਇੱਕੋ ਸੀ ਸਾਡੇ ਬਜ਼ੁਰਗਾਂ ਦਾ ਜਿਹੜਾ ਇਲਾਕੇ 'ਚ ਰਹਿ ਕੇ ਮਾਣ ਆ ਇਲਾਕਾ ਲੱਗ ਗਿਆ ਵੀ ਸ਼ਹਿਰ ਦੇ ਵਿੱਚ ਜਾ ਕੇ ਤੁਹਾਨੂੰ ਕਿੰਨੇ ਪਹਿਚਾਨਣਾ ਇਹ ਤੇ ਬੱਚਾ ਬੱਚਾ ਤੁਹਾਡੀ ਇੱਜ਼ਤ ਕਰਦਾ ਬੱਚਾ ਬੱਚਾ ਤੁਹਾਡੇ ਨਾਲ ਦੇਖੋ ਹਸਪਤਾਲ ਤਾਂ ਇਹ ਕੰਪਲੀਟ ਨਹੀਂ ਹੋਇਆ ਕਹਿ ਸਕਦਾ ਮੈਂ ਕਿਉਂਕਿ ਹਜੇ ਬੜੀਆਂ ਮਸ਼ੀਨਾਂ ਹੋਰ ਆਉਣ ਵਾਲੀਆਂ ਰਹਿੰਦੀਆਂ ਨੇ ਹਜੇ ਤੱਕ ਅਸੀਂ ਜਿਹੜਾ ਹੈਗਾ ਗਾਇਨੀ ਮੈਡੀਸਨ ਦੀਆਂ ਮੋਸਟਲੀ ਜਿਹੜੀਆਂ ਮਸ਼ੀਨਾਂ ਨੇ ਉਹ ਕਵਰ ਕਰੀ ਜਾ ਰਹੇ ਆ ਡੈਲ ਸਿਸ ਹੈ ਸਾਡੇ ਦਿਮਾਗ 'ਚ ਸੀਗਾ ਕਿਉਂਕਿ ਜਿੱਦਾਂ ਸੰਜੀਵ ਨੇ ਦੱਸਿਆ ਸਾਡੇ ਪਿਤਾ ਜੀ ਨੂੰ ਦੇ ਗੁਰਦੇ ਖਰਾਬ ਹੋ ਗਏ ਸੀ ਮੈਂ ਸ਼ਾਮ ਲਾਲ ਜੈਨ ਆਲਾ ਦੀ ਗੱਡੀ ਮੰਗ ਕੇ ਲੈ ਕੇ ਜਾਂਦਾ ਉਸ ਕਵਾਲੀ ਸੀ ਉਹਦੇ ਚ ਲਟਾ ਕੇ ਲੈ ਕੇ ਜਾਣਾ ਉਥੋਂ ਡਰ ਲੀ ਸੇ ਕਰਾ ਕੇ ਲੈ ਕੇ ਆਣਾ ਉਥੋਂ ਜਿੱਦਾਂ ਦੀ ਪਰੇਸ਼ਾਨੀ ਢਲਣੀ ਪਤਾ ਸੀ ਇੱਕ ਹੈ ਜੋ ਪ੍ਰੋਗਰਾਮ ਹੈ ਵੀ ਰੇਟ ਵੀ ਹਰ ਚੀਜ਼ ਦੇ ਜੈਨੂਨ ਰੱਖੇ ਹੋ ਤੇ ਜੈਨੂਨ ਹੀ ਚੱਲੂਗਾ ਜਿਸ ਤਰ੍ਹਾਂ ਦਾ ਏਰੀਆ ਹੈ ਉਹ ਏਰੀਆ ਨੂੰ ਮੁੱਖ ਰੱਖਦੇ ਹੋਏ ਕਿਸੇ ਬੰਦੇ ਨਾਲ ਵੀ ਕੋਈ ਬਲੈਕਮੇਲ ਕੋਈ ਚੀਟਿੰਗ ਕੋਈ ਵੀ ਨਹੀਂ ਹੋਏਗੀ ਤੇ ਬਹੁਤ ਹੀ ਬਾਖੂਬੀ ਹਰ ਬੰਦੇ ਦਾ ਇਲਾਜ ਹੋਊਗਾ ਸੇਵਾ ਭਾਵਨਾ ਨਾਲ ਹੋਊਗਾ ਜਿੰਨੇ ਖਾਸਪਤਾਲਾਂ ਦੇ ਖਰਚੇ ਨੇ ਉਹਨਾਂ ਨੂੰ ਬਸ ਮੱਦੇ ਨਜ਼ਰ ਰੱਖ ਕੇ ਹੀ ਚੱਲਿਆ ਜਾਊਗਾ ਇਸ ਤੋਂ ਉੱਪਰ ਨਹੀਂ ਚੱਲਿਆ ਜਾਊਗਾ ਵੀ ਆਪਾਂ ਕਈਆਂ ਨਾਲ ਇਕੱਠੇ ਕਰਨੇ ਬਾਬੇ ਨਾਨਕ ਦੀ ਬੜੀ ਕਿਰਪਾ ਹੈ ਜ਼ਮੀਨ ਜਾਇਦਾਦ ਸਾਰਾ ਕੁਝ ਬਾਬੇ ਨੇ ਦਿੱਤਾ ਧਰਤੀ ਤੋਂ ਉੱਠੇ ਸੀਗੇ ਬਹੁਤ ਥਲੇ ਤੇ ਅੱਜ ਬਹੁਤ ਪਰਮਾਤਮਾ ਦੀ ਕਿਰਪਾ ਬਹੁਤ ਅੱਗੇ ਵੱਧ ਗਿਆ ਜਿੰਨੀ ਜ਼ਰੂਰਤ ਹੈ ਉਹ ਪੂਰੀ ਹੋ ਰਹੀ ਆ ਬਿਲਕੁਲ ਪੂਰੀ ਹੋ ਰਹੀ ਆ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਹਿਲੀ ਗੱਲ ਤਾਂ ਬੰਦੇ ਨੂੰ ਰੋਗ ਲਾਵੇ ਨਾ ਪਰ ਜੇ ਲੱਗ ਜਵੇ ਤਾਂ ਉਹਦਾ ਜਿਹੜਾ ਇਲਾਜ ਆ ਬਹੁਤ ਸਹੀ ਢੰਗ ਨਾਲ ਜਾਇਜ਼ ਪੈਸਿਆਂ ਚ ਹੋ ਜਵੇ ਦਾ ਇਹ ਇੱਕ ਨਿਯਮਤ ਹੈ ਰੋਗ ਤਾਂ ਦੇਖੋ ਸਾਡੇ ਜਿਹੜੇ ਹੈਗੇ ਨੇ ਕੁਝ ਬਦਨ ਦੇ ਵਿੱਚ ਮੈਂ ਇਹ ਕਹਿੰਦਾ ਰਿਪਬਲਿਕ ਦੇ ਸਰਕਾਰਾਂ ਦੇ ਵੀ ਕਈ ਦੋਸਤ ਨੇ ਜਿਸ ਤਰ੍ਹਾਂ ਪੋਲੂਸ਼ਨ ਕਹ ਲੋ ਦਰਖਤ ਕਹ ਲੋ ਪਾਣੀ ਕਹ ਲੋ ਇਹ ਇਹ ਹਰ ਚੀਜ਼ ਦਾ ਪ੍ਰਦੂਸ਼ਨ ਹੁੰਦਾ ਜਾਂਦਾ ਜਿਹਦੇ ਕਰਕੇ ਜਾਨੀ ਕਿ ਸਾਡੇ ਜਿਹੜੇ ਸ਼ਰੀਰ ਨੇ ਉਹ ਕਮਜ਼ੋਰ ਹੋਦੇ ਜਾ ਰਹੇ ਨੇ ਮੈਂ ਤਾਂ ਆਪਣੇ ਵੱਲੋਂ ਅੰਨਾ ਹੀ ਬਿਲਕੁਲ ਸ਼ੋਰ ਕਰਦਾ ਕਿ ਇੱਥੇ ਹਰ ਚੀਜ਼ ਦਾ ਇਲਾਜ ਬਿਲਕੁਲ ਵਧੀਆ ਟੰ ਨਾਲ ਬਿਲਕੁਲ ਘੱਟ ਰੇਟਾਂ ਤੇ ਔਰ ਹਰ ਟਾਈਮ ਹਾਜ਼ਰ ਰਹੂਗਾ ਡੈਕਸੀ ਦਾ ਰੇਟ ਵੀ ਉਹੀ ਰੱਖਿਆ ਜਾਊਗਾ ਜਿਹੜਾ ਆਪਾਂ ਡੋਨੇਸ਼ਨ ਵਾਲਾ ਹੀ ਕਹਿ ਲੀਏ ਇਹ ਨਹੀਂ ਹੋਊਗਾ ਵੀ ਵੱਡੇ ਹਸਪਤਾਲ ਨਾਲ ਆਪਣਾ ਬੱਧ ਹੋਊਗਾ ਇੱਕ ਪਾਸੇ ਇਹ ਸਹੂਲਤ ਦਿੱਤੀ ਦੂਜੇ ਪਾਸੇ ਉਹ ਬਚਾਰਾ ਇਥੋਂ ਵੀ ਕਰਾਂ ਜੋਗਾ ਨਾ ਰਹੇ ਇਹ ਆ ਵੀ ਉਹਦੇ ਜਾਣ ਆਣ ਤੋਂ ਵੀ ਬਚੇ ਖੱਜਲ ਖਰਾਬੀ ਤੋਂ ਵੀ ਬਚੇ ਕਿ ਰੇਟ ਵੀ ਉਹ ਹੋਵੇ ਜਿਹੜਾ ਉਹ ਪੇ ਕਰ ਸਕਦਾ ਹੁੰਦਾ ਹੈ ਅਰਨਾਮਾਤ ਅਨੁਸਾਰਿਆਂ ਨੂੰ ਇਲਾਕਾ ਨਿਵਾਸੀਆਂ ਨੂੰ ਦਕੀਨ ਦਵਾਨਾ ਕਿ ਹਸਪਤਾਲ ਦੇ ਵਿੱਚ ਇਸ ਟਾਈਮ ਤਕਰੀਬਨ ਸਾਰੀਆਂ ਸਹੂਲਤਾਂ ਹੋ ਗਈਆਂ ਨੇ ਬਾਕੀ ਰਹਿੰਦੀਆਂ ਸੀ ਥੋੜੇ ਜਿਹੇ ਸਮੇਂ ਦੇ ਪੂਰੀਆਂ ਕਰ ਲਾਂਗੇ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਸਹਿਯੋਗ ਨਾਲ ਤੁਹਾਡੇ ਜਿਹੜਾ ਸਹਿਯੋਗ ਹੈ ਪ੍ਰੈਸ ਦਾ ਇੱਕ ਬਹੁਤ ਵੱਡਾ ਤੁਸੀਂ ਕਹ ਲੋ ਵੀ ਹਰ ਚੀਜ਼ ਦੀ ਤੀਜੀ ਅੱਖ ਉਹ ਜਿਨ੍ਹਾਂ ਨੇ ਕਿ ਬੜਾਓ ਕਰੋ ਜਿਨ੍ਹਾਂ ਨੇ ਪਬਲਿਕ ਨੂੰ ਸਾਨੂੰ ਸਾਡੀਆਂ ਜਿਹੜੀਆਂ ਕਮੀਆਂ ਨੇ ਉਹ ਵੀ ਤੁਸੀਂ ਸਾਨੂੰ ਦੱਸਦੀਆਂ ਨੇ ਕਈ ਵਾਰ ਬੈਠ ਕੇ ਡਿਸਕਸ ਹੁੰਦੀ ਆ ਜੋ ਆਣ ਸਾਹਿਬ ਵੀ ਮੈਨੂੰ ਕਈ ਵਾਰ ਅਸਲੀ ਗੱਲ ਹੁੰਦੀ ਆ ਮੈਂ ਸਮਕ ਇਹਨਾਂ ਨੂੰ ਬੁਲਾਣਾ ਚਾਹੁੰਦੇ ਹੁੰਦੇ ਨੇ ਜਦੋਂ ਕਿ ਸਮਾਜ ਵਾਸਤੇ ਅਸੀਂ ਕੀ ਕੀ ਕਰ ਸਕਦੇ ਆ ਇਹ ਸਾਡੇ ਮੰਚ ਰਹਿੰਦਾ ਤੇ ਅਸੀਂ ਸਾਰਿਆਂ ਦੀ ਤੁਹਾਡੀ رائے ਨਾਲ ਕੁਆ ਕਰਦੇ ਰਹਾਗੇ ਅੰਨਾ ਕੁਛ ਕਹਿੰਦਾ ਹੋਇਆ ਮੈਂ ਖੀਵਾ ਦਾ ਜਾਚਕਾਂ ਜੇ ਕੋਈ ਵੱਧ ਘੱਟ ਕਿਹਾ ਗਏ ਸਰਾਜ ਜਿੰਦ ਕਾ ਅਟਾਂ ਤੇ ਕੌਣ ਚੁਣਦੀ ਦਵਾਉਂਦੇ ਤੁਹਾਨੂੰ ਮੇਰੇ ਲਈ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਮਾਣ ਦੀ ਗੱਲ ਹੈ ਕਿਉਂਕਿ ਜਦੋਂ ਆਪਣੇ ਬੱਚੇ ਤੁਹਾਡੇ ਨਾਲ ਅੱਗੇ ਜਾਂਦੇ ਨੇ ਤੇ ਬਾਪ ਲਈ ਜਾਂ ਚਾਚੇ ਲਈ ਕਿਉਂਕਿ ਮੈਂ ਚਾਚਾ ਨਹੀਂ ਮੈਨੂੰ ਇਹ ਕਦੇ ਨਾਲ ਚਾਚਾ ਗਿਣਿਆ ਵੀ ਨਹੀਂ ਮੈਨੂੰ ਸਗੋਂ ਫਾਦਰ ਨਾਲੋਂ ਵੀ ਜ਼ਿਆਦਾ ਪਿਆਰ ਕਰਦਾ ਹੈ ਤੇ ਮੇਰੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਦਾ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਬੱਚੇ ਜਿਹੜੇ ਆ ਉਹ ਸਾਡੇ ਨਾਲੋਂ ਅੱਗੇ ਜਾ ਰਹੇ ਆ ਔਰ ਉਹਨਾਂ ਦਾ ਕੱਦ ਵਧ ਰਿਹਾ ਬਟ ਉਹ ਰੂਟਸ ਨਾਲ ਹਲੇ ਜੁੜੇ ਹੋਏ ਨੇ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜਿੱਦਾਂ ਭਾਜੀ ਰਾਜਾ ਸਾਹਿਬ ਨੇ ਕਿਹਾ ਕਿ ਲੋਕ ਜਦੋਂ ਕੁਝ ਬਣ ਜਾਂਦੇ ਆ ਫੇਰ ਉਹ ਜਦਾਤਰ ਮਨੀ ਓਰੀਐਂਟਡ ਜਾਂ ਕੁਝ ਇਸ ਤਰ੍ਹਾਂ ਦੇ ਹੋ ਜਾਂਦੇ ਆ ਕਿ ਆਪਣੇ ਰੂਟਸ ਨੂੰ ਛੱਡ ਜਾਂਦੇ ਆ ਤੇ ਸਾਡੇ ਬੱਚੇ ਜਿਹੜੇ ਆ ਉਹ ਹਲੇ ਵੀ ਰੂਟਸ ਨਾਲ ਜੁੜਿਆ ਤੁਸੀਂ ਮਿਲੋਗੇ ਡਾਕਟਰ ਸਾਹਿਬ ਨੂੰ ਡਾਕਟਰ ਦੀਪ ਨੂੰ ਡਾਕਟਰ ਹਿਮਾਸ਼ੂ ਨੂੰ ਐਂਡ ਡਾਕਟਰ ਨੀਹਾ ਨੂੰ ਡਾਕਟਰ ਪੂਰਨਮਾ ਨੂੰ ਜਾਂ ਐਨੀਬਾਡੀ ਕੋਈ ਵੀ ਸਾਡੇ ਬੰਦੇ ਨੂੰ ਕਿਸੇ ਕਰਵਾ ਦੇ ਮਿਲੋਗੇ ਤੁਸੀਂ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਉਹ ਅੱਜ ਵੀ ਤੁਹਾਨੂੰ ਸਾਰਾ ਕੁਝ ਭੁੱਲ ਕੇ ਉਹ ਇੱਜ਼ਤ ਮਾਣ ਨਹੀਂ ਭੁੱਲੇ ਅੱਜ ਤੱਕ ਜਿਹੜਾ ਨਾ ਅਸੀਂ ਕਦੇ ਉਹ ਗਰੀਬੀ ਦੇ ਹਾਲਾਤ ਵੀ ਨਹੀਂ ਭੁੱਲੇ ਪਰ ਕਿਨੇ ਉਦੋਂ ਕੀਤੀ ਕੀ ਕੀ ਬਾਤ ਵੀ ਨਹੀਂ ਭੁੱਲੇ ਕੋਈ ਖੱਬੀ ਖਾਨ ਬਣੇ ਸਾਡੀ ਜੁੱਤੀ ਤੇ ਸਨੇ ਪਰ ਪਿਆਰ ਨਾਲ ਬੋਲੇ ਤੇ ਔਕਾਤ ਵੀ ਨਹੀਂ ਭੁੱਲੇ ਸਾਡਾ ਜਿਹੜਾ ਕੰਮ ਹੈਗਾ ਅਸੀਂ ਆਪਣੀਆਂ ਜਿਹੜੀਆਂ ਚੀਜ਼ਾਂ ਉਸ ਵੇਲੇ ਬਹੁਤ ਪਿਆਰ ਨਾਲ ਸਾਡੇ ਫਾਜ਼ਲ ਸਾਹਿਬ ਦਾ ਦਾਲ ਸਿਸਮ ਬਸ ਸਾਨੂੰ ਪਤਾ ਇਸ ਗੱਲ ਦਾ ਕਿਉਂਕਿ ਵੀਰ ਦੀ ਸਾਡੇ ਸ਼క్తి ਵੀ ਜੀ ਅਸੀਂ ਇੱਥੋਂ ਲੈ ਕੇ ਜਾਂਦੇ ਸੀ ਅਸੀਂ ਗੱਡੀ ਮੰਗਣੀ ਕਿਸੇ ਦੀ ਗੱਡੀ ਮੰਗ ਕੇ ਉੱਥੇ ਲੈ ਕੇ ਜਾਣਾ ਬਹੁਤ ਜਰਮ ਮੁਸ਼ਕਲ ਸੀ ਤੇ ਉਸ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਸਾਡੇ ਫਾਦਰ ਸਾਹਿਬ ਦੀ ਇੱਛਾ ਸੀਗੀ ਕਿ ਸਾਡੇ ਬੱਚੇ ਡਾਕਟਰ ਬਣ ਕਿਸੇ ਤਰ੍ਹਾਂ ਹੋਈ ਇਹ ਬੂਟਾ ਬੇਸਿਕਲੀ ਉਹਨਾਂ ਦਾ ਦਾ ਹੈ ਸਰਗੀ ਨਾਲ ਬੀਰ ਪ੍ਰਕਾਸ਼ ਨੰਦੀ ਠੀਕ ਹੈ ਜੀ ਜਿਨ੍ਹਾਂ ਦੀਆਂ ਜੁੱਤੀਆਂ ਸਦਕਾ ਇਹ ਸਾਰਾ ਕੁਝ ਚੱਲ ਰਿਹਾ ਹੈ ਅਗੋਂ ਸਿਤਾਉਣਾ ਦੀ ਜਿਹੜੀ ਮਸ਼ਾਲ ਸਾਨੂੰ ਫੜਾਈ ਆ ਅਸੀਂ ਕੈਰੀ ਕਰ ਰਹੇ ਆ ਤੇ ਸਾਡੇ ਬੱਚੇ ਉਹਨੂੰ ਬਖੂਬੀ ਅੱਗੇ ਲੈ ਕੇ ਜਾ ਰਹੇ ਨੇ ਸਾਨੂੰ ਇਸ ਗੱਲ ਦਾ ਮਾਣ ਹੈ ਔਰ ਮੈਂ ਇਹ ਇਲਾਕੇ ਵਾਲਿਆਂ ਨੂੰ ਪ੍ਰੋਮਿਸ ਵੀ ਕਰਨਾ ਚਾਹੁੰਦਾ ਕਿ ਜਿਹੜੇ ਆਨੰਦ ਪਰਿਵਾਰ ਹੈਗਾ ਇੱਥੇ ਉਹ ਕਿਤੇ ਵੀ ਚਾਹੇ ਉਹ ਸੰਸ਼ਕਤੀ ਆਨੰਦ ਹੋਵੇ ਸੰਜੀਵ ਆਨੰਦ ਹੋਵੇ ਜਾਂ ਇੱਕ ਕੋਈ ਵੀ ਆਨੰਦ ਹੋਵੇ ਉਹ ਇਲਾਕੇ ਨੂੰ ਨਮੋਸ਼ੀਨੀ ਕਿਸੇ ਵੀ ਹਾਲਤਾਂ ਦਾ ਮਹਿਸੂਸ ਹੋਣ ਦੇਗਾ ਇਲਾਕੇ ਦਾ ਕੋਸ਼ਿਸ਼ ਕਰੇਗਾ ਜਿੰਨਾ ਵੀ ਇਲਾਕੇ ਦੇ ਅ ਅੱਗੇ ਵਧਣ ਚ ਜਿਹੜਾ ਵੀ ਇਲਾਕੇ ਦੀ ਪ੍ਰੋਗਰੈਸ ਚ ਜਿਹੜਾ ਵੀ ਇਲਾਕੇ ਦਾ ਨਾਮ ਬਣਾਉਣ ਚ ਜਿੰਨਾ ਕਿ ਵੀ ਉਹ ਆਪਣਾ ਤਿਲ ਫੁੱਲ ਜੋ ਵੀ ਆਪਣਾ ਸਰਦਾ ਬਣਦਾ ਕਰ ਸਕਦਾ ਉਹ ਕਰੇਗਾ ਔਰ ਬੱਚੇ ਵੀ ਇਸ ਤਰ੍ਹਾਂ ਹੀ ਦਿਲ ਨਾਲ ਇਲਾਕੇ ਵਾਲਾਂ ਦੀ ਇਲਾਕੇ ਵਾਸੀਆਂ ਦੀ ਸੇਵਾ ਕਰਨਗੇ ਥੈਂਕ ਯੂ